ਦੇਸਾਂ ਵਿਦੇਸਾਂ ਵਿੱਚ Wattan Di Mitti NEWS CHANNEL ਵੇਖ ਰਹੇ ਗੁਰੂ ਰੂਪ ਗੁਰੂ ਜੀ ਦੀ ਸਾਜੀ ਨਵਾਜੀ ਬਹੁਤ ਹੀ ਸਤਿਕਾਰਯੋਗ ਸਾਧ ਸੰਗਤ ਜੀ, ਮੈਂ ਸਰਬੱਤ ਸੰਗਤਾਂ ਦਾ ਦਾਸ ਨਛੱਤਰ ਪੰਧੇਰ। ਇਸ ਵਕਤ ਮੈਂ ਮੌਜੂਦ ਹਾਂ ਗੁਰਦੁਆਰਾ ਗੁਰੂ ਕੀ ਬੇਰ ਸਾਹਿਬ। ਤਾਂ ਸਾਧ ਸੰਗਤ ਜੀ, ਆਪ ਜੀ ਨੂੰ ਪਤਾ ਹੈ ਕਿ ਅੱਜ ਛੇਵੀਂ ਪਾਤਸ਼ਾਹੀ ਸ੍ਰੀ ਗੁਰੂ ਹਰ- ਹਰਗੋਬਿੰਦ ਪਾਤਸ਼ਾਹ ਜੀ, ਉਹਨਾਂ ਦਾ ਪ੍ਰਕਾਸ਼ ਗੁਰਪੁਰਬ ਹੈ ਔਰ ਅੱਜ ਪ੍ਰਕਾਸ਼ ਗੁਰਪੁਰਬ ਗੁਰਦੁਆਰਾ ਗੁਰੂ ਕੀ ਬੇਰ ਸਾਹਿਬ ਅ, ਸੰਗਤਾਂ ਬਹੁਤ ਹੀ ਸਤਿਕਾਰ ਤੇ ਸ਼ਰਧਾ ਨਾਲ ਮਨਾ ਰਹੀਆਂ ਨੇ ਔਰ ਇਹ ਗੁਰਪੁਰਬ ਸੰਤ ਬਾਬਾ ਸੱਜਣ ਸਿੰਘ ਜੀ, ਜਿਹੜੇ ਕਿ ਇਸ ਗੁਰਦੁਆਰਾ ਸਾਹਿਬ ਦੇ ਮੁੱਖ ਸੇਵਾਦਾਰ ਨੇ, ਉਹਨਾਂ ਵੱਲੋਂ ਮਨਾਇਆ ਜਾ ਰਿਹਾ। ਔਰ ਇਹਦੇ ਵਿੱਚ ਖਾਸ ਗੱਲ ਇਹ ਆ ਕਿ ਅੱਜ ਇੱਥੇ ਇੱਕ ਤਾਂ ਜਿਹੜਾ ਪੁਰਾਤਨ ਖੂਹ ਹੈ, ਜੋ ਸੰਤਾਂ ਮਹਾਤਮਾ ਦੇ ਪੁਰਾਣੇ ਸਮੇਂ ਤੋਂ ਉਸ ਦੀ ਸ਼ੁਰੂਆਤ ਹੋਈ ਹੈ, ਇੱਕ ਸੰਤ ਬਾਬਾ ਸੱਜਣ ਸਿੰਘ ਜੀ ਦੇ ਯੋਗ ਉਪ- ਉਪਰਾਲੇ ਮੁਤਾਬਕ ਅੱਜ ਸੰਗਤਾਂ ਵੱਲੋਂ ਔਰ ਮਹਾਂਪੁਰਖਾਂ ਦੀ ਹਾਜ਼ਰੀ ਵਿੱਚ ਔਰ ਸਾਬਕਾ ਕੈਬਨਿਟ ਮੰਤਰੀ ਸਰਦਾਰ ਬਿਕਰਮ ਸਿੰਘ ਮਜੀਠੀਆ ਉਚੇਚੇ ਤੌਰ ਤੇ ਪਹੁੰਚੇ ਨੇ, ਸੰਤ ਬਾਬਾ ਮੇਜਰ ਸਿੰਘ ਪਹੁੰਚੇ ਨੇ, ਹੋਰ ਵੀ ਬਹੁਤ ਸਾਰੇ ਮਹਾਂਪੁਰਖ ਪਹੁੰਚੇ ਨੇ। ਤਾਂ ਅੱਜ ਇੱਥੇ ਇੱਕ ਸੋਨੇ ਦਾ ਕਲਸ਼ ਚੜਾਇਆ ਗਿਆ ਔਰ ਸੰਗਤਾਂ ਵੱਲੋਂ ਬੜੇ ਸਤਿਕਾਰ ਨਾਲ ਔਰ ਬੜੇ ਸ਼ਰਧਾ ਭਾਵ ਦੇ ਨਾਲ ਇੱਥੇ ਵੱਧ ਤੋਂ ਵੱਧ ਸੇਵਾ ਕੀਤੀ ਹੈ। ਤੇ ਆਓ ਵੇਖੀਏ ਜੀ ਛੇਵੀਂ ਪਾਤਸ਼ਾਹੀ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਗੁਰਪੁਰਬ ਦੀਆਂ ਕੁਝ ਲਾਈਵ ਤਸਵੀਰਾਂ, ਨਛੱਤਰ ਪੰਧੇਰ ਅਤੇ ਭਗਵਾਨ ਸਿੰਘ ਖਜ਼ਾਲਾ ਦੀ ਵਿਸ਼ੇਸ਼ ਰਿਪੋਰਟ, ਨਿਊਜ਼ ਚੈਨਲ ਵਤਨ ਦੀ ਮਿੱਟੀ।
ਗੁਰੂ ਦਰ ਸ੍ਰੀ ਹਰਿ ਗੋਬਿੰਦ।
ਵਾਹਿਗੁਰੂ ਜੀ, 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 ਵਾਹਿਗੁਰੂ ਜੀ।
ਵਾਹਿਗੁਰੂ ਜੀ, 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 ਵਾਹਿਗੁਰੂ ਜੀ।
ਪਾਪ ਉਤਰੇ ਸੁਣੀ ਸੱਚੀ ਬਾਣੀ।
ਸੰਤ ਸਾਜਨ ਭਏ ਸਰਸੇ ਪੂਰੇ ਗੁਰ ਤੇ ਜਾਣੀ।
ਸੁਣਦੇ ਪੁਨੀਤ ਦਰਵਾਜੇ ਕਲਾ ਜਿਤ ਕਰ ਧਾਰੀਆਂ।
ਪੰਚ ਦੂਤ ਤੁਧ ਵਸ ਕੀਤੇ ਪਾਰ ਬ੍ਰਹਮ ਤੁਮਾਰਿਆ।
ਗੁਰ ਕਰਮ ਪਾਇਆ ਤੁਧ ਜਿਨ ਗੋਤੇ ਨਾਮ ਹਰ ਕੇ ਲਾਗੇ।
ਨਾਨਕ ਤੈ ਸੁਖ ਹੋਆ ਜਿਤ ਕਾਇ ਅਨਹਦ ਵਾਜੇ।
ਉਹ ਵੀਰ ਕਹਿੰਦਾ ਮੇਰਾ ਦੁਬਈ ਦਾ ਵੀਜ਼ਾ ਲੱਗ ਜੇ, ਮਹਾਰਾਜ ਦੇ ਘਰੋਂ ਸਾਰਾ ਕੁਝ ਮਿਲਦਾ ਵੀਰ ਜੀ।
ਇਸ ਸੇਵਾ ਦੇ ਵਿੱਚ ਹਿੱਸਾ ਪਾ ਰਹੇ ਨੇ। ਗੋਪੀ ਕਲੇਰ ਪੱਚੀ ਸੌ ਰੁਪਈਆ, ਇੱਕ ਹੋਰ ਸਿੰਘ ਗਿਆਰਾਂ ਸੌ ਰੁਪਈਆ, ਗੁਪਤਦਾਨ ਪੰਜ ਹਜ਼ਾਰ। ਲਗਭਗ ਇਸ ਕਲਸ਼ ਦੇ ਉੱਪਰ ਜੋ ਅਮਰਵੀਰ ਸਿੰਘ ਜੀ ਪੰਜ ਸੌ ਰੁਪਈਆ, ਇਸ ਕਲਸ਼ ਦੇ ਉੱਪਰ ਜੋ ਖਰਚਾ ਆਇਆ ਵਾ ਮੇਜਰ
ਗੁਪਤਦਾਨ ਵੀਹ ਰੁਪਈਏ। ਉਹ ਵੀਰ ਕਹਿੰਦਾ ਮੇਰਾ ਦੁਬਈ ਦਾ ਵੀਜ਼ਾ ਲੱਗ ਜੇ, ਮਹਾਰਾਜ ਦੇ ਘਰੋਂ ਸਾਰਾ ਕੁਝ ਮਿਲਦਾ ਵੀਰ ਜੀ।
ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਿਥਮ ਭਗਉਤੀ ਸਿਮਰ ਕੈ ਰਾਮਦਾਸੈ ਹੋਇ ਸਹਾਇ। ਅਰਜਨ ਹਰਗੋਬਿੰਦ ਰੋ ਸਿਮਰੋ ਸ੍ਰੀ ਹਰਿ ਰਾਇ। ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੇ ਸਭ ਦੁੱਖ ਜਾਏ। ਤੇਗ ਬਹਾਦਰ ਸਿਮਰੈ ਧਰਿ ਨਾਉ ਨਿਤ ਆਵੈ ਧਾਇ, ਸਭ ਥਾਈ ਹੋਏ ਸਹਾਇ। ਦਸਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਸਭ ਥਾਈ ਹੋਏ ਸਹਾਇ। ਦਸਾਂ ਹੀ ਪਾਤਸ਼ਾਹੀਆਂ ਅਨੇਕਾਂ ਭਗਤਾਂ ਦੇ ਪਰਮਾਤਮਕ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਰਸ਼ਨ ਦੀਦਾਰ ਦਾ ਧਿਆਨ ਧਰ ਕੇ ਬੋਲੋ ਜੀ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਮੀਰੀ ਅਤੇ ਪੀਰੀ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ, ਆਪ ਜੀ ਦਾ ਪਾਵਨ ਅਸਥਾਨ ਗੁਰਦੁਆਰਾ ਗੁਰੂ ਕੀ ਬੇਰ ਸਾਹਿਬ। ਸੱਚੇ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਸਤਿਗੁਰੂ ਜੀ, ਆਪ ਜੀ ਦਾ ਪ੍ਰਕਾਸ਼ ਦਿਹਾੜਾ ਮਨਾਉਣ ਵਾਸਤੇ ਪਰਸੋਂ ਦੇ ਰੋਜ਼ ਤੋਂ ਸ੍ਰੀ ਅਖੰਡ ਪਾਠ ਸਾਹਿਬ ਜੀ ਆਰੰਭ ਸਨ। ਸੰਪੂਰਨਤਾਈ ਕਥਾ ਕੀਰਤਨ ਦਾ ਪ੍ਰਵਾਹ ਚੱਲਿਆ। ਜੀ ਬਾਣੀ ਪੜ੍ਹਦਿਆਂ ਪਾਠੀ ਸਿੱਖਾਂ ਤੋਂ, ਕਥਾ ਕੀਰਤਨ ਦੀ ਡਿਊਟੀ ਕਰਦਿਆਂ ਸੇਵਾਦਾਰਾਂ ਪਾਸੋਂ ਹੋਈਆਂ ਭੁੱਲਾਂ ਗਲਤੀਆਂ ਦੀ ਖਿਮਾ ਬਖਸ਼ੋ ਜੀ। ਅੱਛਾ ਜੀ, ਅੱਜ ਆਪ ਦੀ ਕਿਰਪਾ ਦੇ ਨਾਲ ਇਸ ਗੁਰਦੁਆਰਾ ਸਾਹਿਬ ਦੇ ਗੁੰਬਦ ਤੇ ਆਪ ਦੀ ਕਿਰਪਾ ਦੇ ਨਾਲ ਸੋਨੇ ਦਾ ਕਲਸ਼ ਚੜਾਇਆ ਜਾਣਾ ਹੈ। ਇਹ ਕਿਰਪਾ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਆਪ ਜੀ ਦੀ ਹੈ। ਸੋਨੇ ਦਾ ਕਲਸ਼ ਆਪ ਜੀ ਦੇ ਦਰਬਾਰ ਵਿੱਚ ਹਾਜ਼ਰ ਹੈ। ਪਿਤਾ ਜੀ ਸੇਵਾ ਕੀਤੀ ਥਾਏ ਪਾਇਓ ਜੀ। ਦੂਰੋਂ ਨੇੜਿਓਂ ਸਾਧ ਸੰਗਤ। ਪਰਸੋਂ ਦੇ ਰੋਜ਼ ਤੋਂ ਸ੍ਰੀ ਅਖੰਡ ਪਾਠ ਸਾਹਿਬ ਜੀ ਆਰੰਭ ਸਨ। ਸੰਪੂਰਨਤਾਈ ਕਥਾ ਕੀਰਤਨ ਦਾ ਪ੍ਰਵਾਹ ਚੱਲਿਆ। ਮਾਲਕ ਜੀ ਬਾਣੀ ਪੜ੍ਹਦਿਆਂ ਪਾਠੀ ਸਿੱਖਾਂ ਤੋਂ, ਕਥਾ ਕੀਰਤਨ ਦੀ ਡਿਊਟੀ ਕਰਦਿਆਂ ਸੇਵਾਦਾਰਾਂ ਪਾਸੋਂ ਹੋਈਆਂ ਭੁੱਲਾਂ ਗਲਤੀਆਂ ਦੀ ਖਿਮਾ ਬਖਸ਼ੋ ਜੀ। ਸੱਚੇ ਪਾਤਸ਼ਾਹ ਜੀ, ਅੱਜ ਆਪ ਦੀ ਕਿਰਪਾ ਦੇ ਨਾਲ ਇਸ ਗੁਰਦੁਆਰਾ ਸਾਹਿਬ ਦੇ ਗੁੰਬਦ ਤੇ ਆਪ ਦੀ ਕਿਰਪਾ ਦੇ ਨਾਲ ਸੋਨੇ ਦਾ ਕਲਸ਼ ਚੜਾਇਆ ਜਾਣਾ ਹੈ। ਇਹ ਕਿਰਪਾ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਆਪ ਜੀ ਦੀ ਹੈ। ਸੋਨੇ ਦਾ ਕਲਸ਼ ਆਪ ਜੀ ਦੇ ਦਰਬਾਰ ਵਿੱਚ ਹਾਜ਼ਰ ਹੈ। ਆਪ ਜੀ ਨਜ਼ਰ ਪਾਓ। ਇਹ ਪਿਤਾ ਜੀ ਸੇਵਾ ਕੀਤੀ ਥਾਏ ਪਾਇਓ ਜੀ। ਦੂਰੋਂ ਨੇੜਿਓਂ ਸਾਧ ਸੰਗਤ ਜੀ ਆਈ ਹੈ। ਸਾਰੇ ਮਹਾਂਪੁਰਖਾਂ ਦੀਆਂ ਹਾਜ਼ਰੀਆਂ, ਸਾਧ ਸੰਗਤ ਦੀਆਂ ਹਾਜ਼ਰੀਆਂ ਪ੍ਰਵਾਨ ਕਰੋ। ਵਰਤਮਾਨ ਮਹਾਂਪੁਰਖ ਸੰਤ ਬਾਬਾ ਸੱਜਣ ਸਿੰਘ ਜੀ ਮਹਾਂਪੁਰਖਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ। ਸੱਚੇ ਪਾਤਸ਼ਾਹ ਜੀ, ਸੋਨੇ ਦਾ ਕਲਸ਼ ਇਸ ਅਸਥਾਨ ਨੂੰ ਪ੍ਰਗਟ ਕਰਨ ਵਾਲੇ ਮਹਾਂਪੁਰਖ ਸੰਤ ਬਾਬਾ ਲਾਭ ਸਿੰਘ ਦੀ ਇੱਛਾ ਪੂਰੀ ਹੋਈ ਹੈ। ਉਹਨਾਂ ਤੋਂ ਉਪਰੰਤ।
ਖਾਲਸਾ ਵਾਹਿਗੁਰੂ ਜੀ। ਗੁਰਦੁਆਰਾ ਗੁਰੂ ਕੀ ਬੇਰ ਸਾਹਿਬ, ਮੱਤੇਵਾਲ, ਅੰਮ੍ਰਿਤਸਰ। ਅੱਜ ਕਲਸ਼ ਦੀ ਸੇਵਾ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਦੀ ਕਿਰਪਾ ਸਦਕਾ, ਸੰਗਤਾਂ, ਇਲਾਕੇ ਦੀਆਂ ਸੰਗਤਾਂ ਦੇ ਸਹਿਯੋਗ ਸਦਕਾ, ਸੰਤਾਂ ਮਹਾਂਪੁਰਖਾਂ ਦੀ ਹਾਜ਼ਰੀ ਵਿੱਚ ਕਲਸ਼ ਦੀ ਸੇਵਾ ਹੋਈ ਆ, ਨਾਲ ਖੂਹ ਦੀ ਆਰੰਭਤਾ ਹੋਈ ਆ। ਗੁਰੂ ਸਾਹਿਬ ਦਾ ਧੰਨਵਾਦ, ਸੰਗਤਾਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਚਰਨ ਛੋਹ ਪ੍ਰਾਪਤ ਇਹ ਪਵਿੱਤਰ ਅਸਥਾਨ ਗੁਰਦੁਆਰਾ ਗੁਰੂ ਕੀ ਬੇਰ ਸਾਹਿਬ, ਜੋ ਜ਼ਿਲ੍ਹਾ ਅੰਮ੍ਰਿਤਸਰ ਮੱਤੇਵਾਲ ਵਿਖੇ ਸ਼ੋਭਿਤ ਹੈ, ਉਸ ਦੇ ਸੰਬੰਧ ਵਿੱਚ ਛੇਵੇਂ ਪਾਤਸ਼ਾਹ ਮਹਾਰਾਜ ਜਦੋਂ ਇਸੇ ਇਸ ਇਲਾਕੇ ਵਿੱਚ ਵਿਚਰੇ ਆ ਤੇ ਉਹਨਾਂ ਨੇ ਇੱਥੇ ਖੂਹ ਦਾ ਜਲ ਛਕਣ ਵਾਸਤੇ ਕੁਛ ਚਿਰ ਵਿਸ਼ਰਾਮ ਕੀਤਾ ਤੇ ਆਪਣਾ ਘੋੜਾ ਜੋ ਉਹਨਾਂ ਦਾ ਸਵਾਰੀ ਕਰਦੇ ਸੀ ਜਿਸ ਘੋੜੇ ਉੱਪਰ, ਉਸ ਘੋੜੇ ਦੀ ਬੇਰੀ ਦਾ ਕਿੱਲਾ ਗੱਡ ਕੇ ਉਹਨਾਂ ਨੇ ਉਸ ਘੋੜੇ ਨੂੰ ਇੱਥੇ ਬੱਧਾ, ਜਿਸ ਤੋਂ ਬੇਰ ਸਾਹਿਬ ਦਾ ਦਰਖਤ ਅੱਜ ਵੀ ਸੁਭਾਈਮਾਨ ਹੈ। ਤੇ ਉਹ ਪੁਰਾਤਨ ਖੂਹ ਜੋ ਸੰਗਤਾਂ ਦੀਆਂ ਮੰਗਾਂ ਨੂੰ ਮੁੱਖ ਰੱਖਦਿਆਂ ਹੋਇਆਂ ਸੰਤ ਬਾਬਾ ਸੱਜਣ ਸਿੰਘ ਜੀ ਹੋਣਾਂ ਨੇ ਦੁਬਾਰੇ ਤੋਂ ਫਿਰ ਚਾਲੂ ਕੀਤਾ ਵਾ ਅਤੇ ਇਸ ਗੁਰਦੁਆਰਾ ਸਾਹਿਬ ਦੀ ਮੰਜ਼ਿਲ ਦੇ ਉੱਪਰ ਜੋ ਸੁਨਹਿਰੀ ਕਲਸ਼, ਜਿਸ ਦੀ ਸੇਵਾ ਇਲਾਕੇ ਦੀਆਂ ਸੰਗਤਾਂ ਦੇ ਨਾਲ ਸਹਿਯੋਗ ਦੇ ਨਾਲ ਸੰਤ ਬਾਬਾ ਸੱਜਣ ਸਿੰਘ ਜੀ ਦੀ ਰਹਿਨਮਾਈ ਹੇਠ ਲਗਭਗ ਅੱਧਾ ਕੁ ਕਿਲੋ ਸੋਨਾ ਉਸ ਕਲਸ਼ ਦੇ ਉੱਪਰ ਚੜਾਇਆ ਗਿਆ ਵਾ, ਜਿਸ ਦੀ ਕੀਮਤ ਲਗਭਗ ਅਠੱਤੀ ਤੋਂ ਚਾਲੀ ਲੱਖ ਰੁਪਈਏ ਦੇ ਵਿੱਚ ਲੱਗੀ ਆ। ਸੋ ਸੰਗਤਾਂ ਜਿਹੜੀ ਸੰਗਤਾਂ ਨੇ ਮਾਇਆ ਭੇਟ ਕੀਤੀ ਆ, ਉਹ ਤਕਰੀਬਨ ਪੰਦਰਾਂ ਤੋਂ ਸੋਲਾਂ ਲੱਖ ਰੁਪਈਆ ਸੰਗਤਾਂ ਵੱਲੋਂ ਭੇਟਾ ਕੀਤਾ ਗਿਆ। ਬਾਕੀ ਸੰਗਤਾਂ ਬਾਕੀ ਜੋ ਸੇਵਾ ਵਗੀ ਉਹ ਇਹ ਸੰਸਥਾ ਵੱਲੋਂ ਕੀਤੀ ਗਈ ਆ। ਸੋ ਅੱਜ ਸਾਰੇ ਸੰਤਾਂ ਮਹਾਂਪੁਰਸ਼ਾਂ ਦੀ ਹਾਜ਼ਰੀ ਵਿੱਚ ਅਤੇ ਇਲਾਕੇ ਦੀਆਂ ਸੰਗਤਾਂ ਦੇ ਵਿੱਚ ਉਹ ਕਲਸ਼ ਚੜਾਉਣ ਦੀ ਸੇਵਾ ਮਹਾਂਪੁਰਸ਼ਾਂ ਨੇ ਸੰਤਾਂ ਦੇ ਸਹਿਯੋਗ ਨਾਲ, ਸੰਗਤਾਂ ਦੇ ਸਹਿਯੋਗ ਨਾਲ, ਸੰਤਾਂ ਮਹਾਂਪੁਰਸ਼ਾਂ ਦੀ ਹਾਜ਼ਰੀ ਦੇ ਵਿੱਚ ਉਹ ਸੇਵਾ ਜਾਂ ਕਲਸ਼ ਚੜਾਉਣ ਦੀ ਉਹ ਆਰੰਭ ਕੀਤੀ ਆ। ਸੋ ਹੁਣ ਸੰਗਤਾਂ ਦਾ, ਸਾਰੀਆਂ ਸੰਗਤਾਂ ਦਾ ਜਿਨ੍ਹਾਂ ਨੇ ਵੀ ਇਸ ਕੁੰਭ ਦੇ ਵਿੱਚ ਹਿੱਸਾ ਪਾਇਆ, ਉਹਨਾਂ ਦਾ ਮਹਾਂਪੁਰਸ਼ਾਂ ਵੱਲੋਂ ਬਹੁਤ ਬਹੁਤ ਧੰਨਵਾਦ। ਆਏ ਹੋਏ ਮਹਾਂਪੁਰਸ਼ਾਂ ਦਾ ਵੀ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ।
ਹਾਂਜੀ ਸਰ, ਅੱਜ ਦੇ ਪ੍ਰੋਗਰਾਮ ਸੰਬੰਧੀ ਜਾਣਕਾਰੀ ਦਿਓ ਸੰਗਤਾਂ ਨਾਲ ਸਾਂਝੀ।
ਸਭ ਤੋਂ ਪਹਿਲਾਂ ਤਾਂ ਜੀ ਧੰਨ ਧੰਨ ਸ੍ਰੀ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਦੇ ਪ੍ਰਕਾਸ਼ ਪੁਰਬ ਦੀਆਂ ਸਮੁੱਚੀ ਸੰਗਤਾਂ ਨੂੰ, ਗੁਰੂ ਨਾਨਕ ਨਾਮ ਲੇਵਾ ਸੰਗਤ ਨੂੰ, ਦੇਸ਼ ਦੁਨੀਆ 'ਚ ਬੈਠੇ ਗੁਰੂ ਦਾ ਸਤਿਕਾਰ ਕਰਨ ਵਾਲਿਆਂ ਨੂੰ ਬਹੁਤ ਬਹੁਤ ਵਧਾਈ ਆ। ਉੱਥੇ ਹੀ ਅੱਜ ਸੰਤ ਭਗਤ ਕਬੀਰ ਜੀ ਦੇ ਉਹਨਾਂ ਦਾ ਵੀ ਜਨਮ ਦਿਹਾੜਾ, ਬਹੁਤ ਬਹੁਤ ਉਸ ਗੱਲ ਦੀ ਵੀ ਵਧਾਈ ਉਹਨਾਂ ਦੇ ਜਨਮ ਪੁਰਬ ਦੀਆਂ। ਨਾਲ ਹੀ ਅੱਜ ਸ਼੍ਰੀ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਦੀ ਚਰਨ ਛੋਹ ਪ੍ਰਾਪਤ ਧਰਤੀ ਗੁਰਦੁਆਰਾ ਬੇਰ ਸਾਹਿਬ 'ਚ ਅੱਜ ਵੱਡੀ ਗਿਣਤੀ 'ਚ ਮਹਾਂਪੁਰਖ ਸਾਹਿਬਾਨ, ਜਥੇਬੰਦੀਆਂ ਦੇ ਮੁਖੀ ਸਾਹਿਬਾਨ, ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬਾਨ ਅੱਜ ਵੱਡੀ ਗਿਣਤੀ 'ਚ ਪਹੁੰਚ ਕੇ ਇੱਥੇ ਬਾਬਾ ਸੱਜਣ ਸਿੰਘ ਜੀ ਨੇ, ਜਿਨ੍ਹਾਂ ਨੇ ਸਾਰਿਆਂ ਨੂੰ ਇਹ ਬੇਨਤੀ ਕੀਤੀ ਸੀ, ਉੱਥੇ ਸੰਗਤ ਵੀ ਪਹੁੰਚੀ ਹੈ। ਜਿੱਥੇ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਦੇ ਪੁਰਬ ਦੀਆਂ ਸੰਗਤ ਨੂੰ ਬਹੁਤ ਬਹੁਤ ਵਧਾਈ ਆ, ਉੱਥੇ ਜੋ ਸੋਨੇ ਦੇ ਕਲਸ਼ ਦੀ ਸੇਵਾ ਅੱਜ ਆਰੰਭੀ ਗਈ ਹੈ ਔਰ ਜੋ ਸੰਗਤ ਨੇ ਯੋਗਦਾਨ ਪਾਇਆ, ਸਮੁੱਚੀ ਇਲਾਕਾ ਨਿਵਾਸੀਆਂ ਨੂੰ ਬਹੁਤ ਬਹੁਤ ਵਧਾਈ। ਗੁਰੂ ਕਿਰਪਾ ਕਰਨ, ਲੋਕਾਂ ਦੀਆਂ ਮਨੋਕਾਮਨਾਵਾਂ ਗੁਰੂ ਸਾਹਿਬ ਕਿਰਪਾ ਕਰਕੇ ਆਪ ਦਾ ਮਿਹਰ ਭਰਿਆ ਹੱਥ ਰੱਖਣ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀਆਂ ਬਖਸ਼ਿਸ਼ ਕਰਨ, ਲੋਕੀ ਬਾਣੇ ਤੇ ਬਾਣੀ ਦਾ ਸਤਿਕਾਰ ਕਰਨ ਤੇ ਗੁਰੂ ਦੇ ਦੱਸੇ ਹੋਏ ਰਸਤੇ ਤੇ ਚੱਲਣ। ਬਹੁਤ ਬਹੁਤ ਸਾਰੀ ਸੰਗਤਾਂ ਨੂੰ ਵਧਾਈਆਂ।